ਮਿੰਟੂ ਜੀ, ਖਬਰਾਂ ਵੱਲ ਜਰਾ ਆਪਾਂ ਚੱਲ ਗਏ, ਉਸ ਤੋਂ ਪਹਿਲਾਂ ਆਪਾਂ ਝਾਤ ਮਾਰ ਲਈਏ ਕਿ ਅੱਜ ਫੇਰ ਚੋਣਾਂ ਨੇ ਤਾਂ ਅੱਜ ਦਿਨ ਹਸ਼ਰ ਦਾ।
ਮੈਨੂੰ ਤਾਂ ਯਾਦ ਹੀ ਨਹੀਂ। ਹਾਂ, ਅੱਜ ਦਿਨ ਹਸ਼ਰ ਦਾ ਕਿਉਂ?
ਜੀ ਜੀ,
ਹਾਲੇ ਹਸ਼ਰ ਦਾ ਦਿਨ ਤੇ ਆਉਣਾ ਹੈ।
ਨਹੀਂ ਨਹੀਂ, ਹੋ ਸਕਦਾ ਕਿਸੇ ਨੂੰ ਕਿਸੇ ਲਈ ਅੱਜ ਹੀ ਬਣਦੀ, ਅੱਜ ਦਾ ਦਿਨ ਹੀ ਹਸ਼ਰ ਦਾ ਬਣ ਜੇ ਜੀ, ਇਹ ਤਾਂ ਹੁਣ ਪਤਾ ਲੱਗੇਗਾ ਨਾ।
ਅੱਜ ਦਿਨ ਹਸ਼ਰ ਦਾ ਨਹੀਂ, ਅੱਜ ਦਾ ਦਿਨ ਹੱਸਣ ਦਾ ਹੀ ਹਾਲੇ।
ਕਈ ਜਗ੍ਹਾ ਦੇ ਉੱਤੇ, ਕਈ ਜਗ੍ਹਾ ਤੇ ਥੱਪੜੋ ਥੱਪੜੀ ਵੀ ਹੋਇਆ ਪਿਆ ਨਾ ਕੰਮ ਇੱਕ ਦੋ ਥਾਂ ਦੇ ਉੱਤੇ।
ਹਾਂਜੀ, ਮੈਂ ਦੇਖਿਆ ਸੀ ਇੱਕ ਤੇ ਉਹ ਵਿਧਾਇਕ ਨੇ ਜਾ ਕੇ ਕਿਸੇ ਦੇ ਮਾਰੀ ਚਪੇੜ, ਉਹਨੇ ਅੱਗੋਂ ਗੱਡਵੀਂ ਮਾਰੀ, ਉਹ ਪਿੱਛੇ ਗਿਆ, ਉਹਨੇ ਕਿਹਾ ਆ ਜਾ ਨੇੜੇ, ਤੈਨੂੰ ਦਿਆਂ ਮੈਂ ਚਾਹ ਨਾਲ ਆਂਡਾ।
ਜੀ ਜੀ ਜੀ
ਤਾਂ ਮਤਲਬ ਕਿ ਇਸ ਤਰ੍ਹਾਂ ਚੱਲ ਰਿਹਾ, ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਅੱਜ 10 ਸਟੇਟਾਂ 'ਚ VOTING ਹੈ 96 ਸੀਟਾਂ ਵਾਸਤੇ।
ਜੀ ਜੀ
ਤਾਂ ਵੋਟ ਜੇ ਪੋਲ ਹੋਈ ਦੀ ਗੱਲ ਕਰੀਏ ਤਾਂ ਐਵਰੇਜ 40%, ਯਾਨੀ ਹੁਣ ਤੋਂ ਥੋੜੀ ਦੇਰ ਪਹਿਲਾਂ ਦੇ ਅੰਕੜੇ ਆ ਕਿ ਐਵਰੇਜ ਔਸਤ ਯਾਨੀ ਜੇ ਆਪਾਂ ਦੇਖੀਏ ਤਾਂ 40% ਕੁ ਫੀਸਦ ਬਣਦਾ।
ਜੀ
ਤੇ ਮਹਾਰਾਸ਼ਟਰ ਤੇ ਨਿਗਾਹ ਬਣਾ ਕੇ ਰੱਖਣ ਦੀ ਜ਼ਰੂਰਤ ਹੈ, ਉੱਥੇ ਸਿਰਫ 30% ਵੋਟ ਹੁਣ ਤੱਕ ਪੋਲ ਹੋਇਆ।
ਜੀ।
ਤਾਂ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਮਹਾਰਾਸ਼ਟਰ ਦੇ ਵਿੱਚ ਤਾਂ ਵੈਸੇ ਤੇ ਅੱਜ ਸੁਖਬੀਰ ਸਿੰਘ ਬਾਦਲ ਹੀ ਕਹਿ ਗਏ, ਜਦੋਂ ਸੁਖਬੀਰ ਸਿੰਘ ਬਾਦਲ ਹੀ ਦੱਸ ਜਾਣ ਤੇ ਫਿਰ ਪਿੱਛੇ ਰਹਿ ਕੀ ਗਿਆ। ਉਹ ਕਹਿੰਦੇ ਸਰਕਾਰ ਸਰਕੂਰ ਕੋਈ ਨਹੀਂ ਬਣਦੀ ਇਹਨਾਂ ਦੀ, ਜੇ ਐਡੇ ਪੁਰਾਣੇ ਸਾਥੀ
ਪ੍ਰਧਾਨ ਦੀਆਂ ਗੱਲਾਂ ਵੈਸੇ ਕਦੇ ਕਦੇ ਸੱਚੀਆਂ ਵੀ ਹੋ ਜਾਂਦੀਆਂ ਨੇ।
ਆ। ਕਦੇ ਕਦੇ ਹੋ ਜਾਂਦੀ ਆ, ਤੁਸੀਂ ਕੀ ਸਮਝਦੇ ਕਿ ਕਦੇ ਸੱਚ ਹੁੰਦੀ ਨਹੀਂ ਗੱਲ?
ਜੀ। ਨਹੀਂ ਨਹੀਂ, ਹੋ ਜਾਂਦੀ ਹੈ, ਮੈਨੂੰ ਨਹੀਂ ਪਤਾ, ਮੈਂ ਕਿਹਾ ਕੀ ਪਤਾ ਇਹ ਸੱਚੀ ਹੋ ਜੇ ਹੁਣ ਇਹ ਤਾਂ।
ਨਹੀਂ, ਰਿਪੋਰਟਾਂ ਦੇਖੋ, ਖੁਫੀਆ ਰਿਪੋਰਟਾਂ ਤੇ ਸਾਰਿਆਂ ਕੋਲ ਹੁੰਦੀਆਂ। ਆਪਾਂ ਇੱਥੇ ਬੈਠੇ ਇਦਾਂ ਦੀਆਂ ਗੱਲਾਂ ਜਿਹੜੀਆਂ ਕਰ ਲੈਂਦੇ ਆ ਕਿ ਯਾਰ ਤਸਵੀਰ ਥੋੜੀ ਥੋੜੀ ਸਪਸ਼ਟ ਹੋ ਰਹੀ ਹੈ, ਤੇ ਉਹਨਾਂ ਕੋਲ ਤੇ ਹਾਲੇ ਵੀ ਤਾਮ ਝਾਮ ਤਗੜਾ।
ਜੀ
ਤੁਸੀਂ ਕੀ ਸਮਝਦੇ ਜੇ ਕਿ ਉਹ ਐਵੇਂ ਬਾਦਲ ਵਾਲੀ ਬੈਠਕ 'ਚ ਉੱਠ ਕੇ ਤੇ ਆ ਆ ਕੇ ਤੁਰ ਪੈਂਦਾ?
ਜੀ
ਬਥੇਰਾ ਕੁਛ ਪ੍ਰਧਾਨ ਕੋਲ ਵੀ ਹੁੰਦਾ। ਤਾਂ ਬਹਰਹਾਲ ਦੇਖੋ ਗੱਲ ਕੀ ਹੈ ਕਿ ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਹਰਿਆਣੇ 'ਚ ਇਸ ਵੇਲੇ ਪੂਰੀ ਹਲਚਲ ਆ।
ਜੀ
ਸੂਰਤ ਹਾਲ ਕਿੱਦਾਂ, ਜਿੱਦਾਂ ਹੁਣ ਮਹਾਰਾਸ਼ਟਰ ਦੀ ਮੈਂ ਗੱਲ ਕਰ ਰਿਹਾ, ਮਹਾਰਾਸ਼ਟਰ 'ਚ ਸੈਂਟੀਮੈਂਟ ਥੋੜਾ ਇਹਨਾਂ ਦੇ ਉਲਟ, ਪਤਾ ਕਿਉਂ ਆ? ਕਿਉਂਕਿ ਯੂਪੀ ਤੋਂ ਬਾਅਦ ਮਹਾਰਾਸ਼ਟਰ 48 ਸੀਟਾਂ ਨੇ ਉੱਥੇ। ਤਾਂ ਤੁਸੀਂ ਦੇਖੋ ਮਹਾਰਾਸ਼ਟਰ ਦੇ ਵਿੱਚ ਕੀ ਹੁੰਦਾ ਕਿ ਇੱਕ ਤੇ ਦੋ ਖੇਤਰੀ ਪਾਰਟੀਆਂ ਤੋੜੀਆਂ ਜਾਂਦੀਆਂ, ਅਜੀਤ ਪਵਾਰ, ਸ਼ਰਦ ਪਵਾਰ ਦਾ ਭਤੀਜਾ, ਉਹਨੂੰ ਲਿਆਂਦਾ ਜਾਂਦਾ ਔਰ ਐਸੇ ਢੰਗ ਨਾਲ ਲਿਆਂਦਾ ਜਾਂਦਾ ਕਿ ਜਿਸ ਬੰਦੇ ਨੂੰ ਪਹਿਲਾਂ ਨਿੰਦਦੇ ਰਹੇ ਕਿ ਤਾਂ ਚੋਰ ਹੈ, ਉਸ ਬੰਦੇ ਨੂੰ ਆ ਕੇ ਕਹਿੰਦੇ ਨਹੀਂ ਇਹ ਤੇ ਮੋਰ ਹੈ, ਤਲੀਆਂ ਤੇ ਚੋਗ ਚਗਾਇਆ ਜਾਣਗੇ। ਉਹ ਚੁਗਾਉਂਦੇ ਸੀ ਨਾ ਇੱਕ ਵਾਰੀ ਮੋਦੀ ਸਾਹਿਬ, ਤਲੀਆਂ ਤੇ ਚੋਗ ਚਗਾ ਰਹੇ ਸੀਗੇ।
ਜੀ ਜੀ
ਤਾਂ ਇਸੇ ਤਰ੍ਹਾਂ ਛਗਨ ਭੁਜਬਲ ਤੋਂ ਲੈ ਕੇ ਕਿੰਨੇ ਬੰਦੇ ਜਿਹੜੇ, ਤੇ ਦੂਸਰੇ ਪਾਸੇ ਇਹਨਾਂ ਨੇ ਊਧਵ ਠਾਕਰੇ ਵਾਲੀ ਪਾਰਟੀ ਤੋੜੀ, ਸ਼ਿਵ ਸੈਨਾ ਵਰਸਸ ਸ਼ਿਵ ਸੈਨਾ ਕਰ ਦਿੱਤਾ। ਪਰ ਇਸ ਤੋਂ ਵੀ ਵੱਡੀ ਜੇ ਤੁਸੀਂ ਕਹਾਣੀ ਉੱਥੇ ਦੇਖੋਗੇ ਜਿਹੜੀ ਮਾਯੂਸੀ ਹੈ ਕਿ ਇਹਨਾਂ ਨੇ ਕੁਝ ਪ੍ਰੋਜੈਕਟ, ਜਿਹੜੇ ਵੱਡੇ ਪ੍ਰੋਜੈਕਟ ਸੀਗੇ, ਜਿੱਦਾਂ ਇੱਕ ਮੈਂ ਮਿਸਾਲ ਦੇ ਦਿੰਦਾ ਤੁਹਾਨੂੰ। ਤੁਹਾਨੂੰ ਪਤਾ ਨਾ ਕਿ ਇੱਥੇ ਚਿੱਪ ਬਣਾਉਣ ਵਾਸਤੇ india, ਕਿਉਂਕਿ ਬਹੁਤ ਸਾਰੀਆਂ ਚਿੱਪਾਂ ਲੱਗਦੀਆਂ ਨਾ ਅੱਜ ਕੱਲ੍ਹ, ਜੋ ਵੀ ਗੈਜਟ ਨੇ ਆਪਣੇ ਕੋਲ, ਕਾਰਾਂ ਤੱਕ ਵੀ ਉਹ ਚਿੱਪਾਂ ਲੱਗਦੀਆਂ, ਤਾਂ ਉਹ ਜ਼ਿਆਦਾਤਰ ਤਾਈਵਾਨ ਵਗੈਰਾ ਤੋਂ ਮੰਗਾਈਆਂ ਜਾਂਦੀਆਂ।
ਤਾਂ ਇਹ ਚਿੱਪ ਬਣਾਉਣ ਵਾਲਾ ਕਾਰਖਾਨਾ ਲਾਉਣਾ ਸੀਗਾ, ਸ਼ਾਇਦ ਉਹ 8 ਲੱਖ ਕਰੋੜ ਦਾ ਪ੍ਰੋਜੈਕਟ ਆ। ਤਾਂ ਉਹ ਮਹਾਰਾਸ਼ਟਰ ਤੋਂ ਕਹਿੰਦੇ ਆ ਕਿ ਗੁਜਰਾਤ ਦੇ ਵਿੱਚ ਸ਼ਿਫਟ ਕੀਤਾ ਗਿਆ। ਮਤਲਬ ਕਿ ਇੱਕ ਮਿਸਾਲ, ਉੱਥੇ ਬਹੁਤ ਕੰਟਰੋਵਰਸੀ ਚੱਲ ਪਈ ਸੀ ਕਿਉਂਕਿ ਹੁਣ ਜਿੱਥੇ ਪੈਸਾ ਇਨਵੈਸਟ ਹੋਏਗਾ, ਉੱਥੋਂ ਦੀ ਇਕਨੋਮੀ ਤੇ ਸੁਧਰਦੀ ਹੈ, ਰੁਜ਼ਗਾਰ ਨਿਕਲਦਾ।
ਜੀ ਜੀ
ਮਾਨ ਸਾਹਿਬ, ਤੁਸੀਂ ਆਪ ਸਿਆਣੇ ਹੋ, ਲੋਕਾਂ ਦੇ ਧੀਆਂ ਪੁੱਤ ਸਿਆਣੇ ਹੁੰਦੇ ਆ।
ਜੀ।
ਠੀਕ ਹੈ ਨਾ ਜੀ? ਤਾਂ ਮਤਲਬ ਕਿ ਇਸ ਤਰ੍ਹਾਂ ਦਾ ਇੱਕ ਸੈਂਟੀਮੈਂਟ ਉੱਥੇ ਬਣਿਆ ਪਿਆ। ਹਰਿਆਣੇ ਦੀ ਗੱਲ ਦੱਸ ਰਿਹਾ ਸੀਗਾ, ਹਰਿਆਣੇ 'ਚ ਪੂਰੀ ਉਥਲ-ਪੁਥਲ ਆ। ਕਿਉਂ? ਕਿਉਂਕਿ ਜਿਹੜੇ ਇਹਨਾਂ ਦੇ ਇੰਚਾਰਜ ਨੇ, ਉਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਡਰਾਉਣ ਵਾਲੀਆਂ ਭਾਜਪਾ ਨੂੰ। ਜਿਵੇਂ ਆਪਾਂ ਕਿਹਾ ਸੀਗਾ ਕਿ ਦੋ ਵੱਡੀਆਂ ਸੀਟਾਂ ਇਹਨਾਂ ਦੀਆਂ, ਉਹ ਵੀ ਖਤਰੇ 'ਚ ਚਲੇ ਗਈਆਂ, 8 ਉਹਨਾਂ ਦੀ ਹਾਲਤ ਕਮਜ਼ੋਰ ਆ। ਉਹ ਜਿਵੇਂ ਹੀ ਕਹਿ ਲਓ ਕਿ ਸਾਹਮਣੇ ਆ ਗਈ ਤਸਵੀਰ, ਤਿਵੇਂ ਹੀ ਆਰਐਸਐਸ ਦੀ ਇੱਕ ਬਹੁਤ ਵੱਡੀ ਮੀਟਿੰਗ ਹੋਈ ਉੱਥੇ, ਤਾਂ ਇਹ ਕਿਹਾ ਗਿਆ ਕਿ ਆਰਐਸਐਸ ਦੇ ਜੇ ਕਾਰਕੁਨ ਸਰਗਰਮ ਨਾ ਹੋਏ, ਮਤਲਬ ਮਾਈਕਰੋ ਲੈਵਲ ਤੇ ਜੇ ਕੰਮ ਨਾ ਹੋਇਆ, ਤੇ ਬਹੁਤ ਬੁਰੀ ਹੋ ਜਾਸੀ, ਬਹੁਤ ਬੁਰੀ ਹੋ ਜਾਸੀ, ਫਿਰ ਸੋਚ ਹੀ ਨਹੀਂ ਸਕਦੇ। ਸੋ ਇਸ ਵਾਸਤੇ ਜਿਹੜਾ ਟਰਨ ਆਊਟ ਆ, ਕਿਤੇ ਬਿਲਕੁਲ ਹੀ ਮੱਧਮ ਹੋ ਜਾਂਦਾ ਜਾ ਕੇ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੰਕੇਤ ਦੇ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਬਹੁਤ ਬੁਰੀ ਤਰ੍ਹਾਂ ਫਸ ਰਹੀ ਹੈ। ਤੁਸੀਂ ਅੱਜ ਵੀ ਦੇਖੋ ਨਾ, ਜਿਹੜੇ ਬਾਹਰਲੇ ਇਨਵੈਸਟਰ ਆ, ਉਹ ਸ਼ੇਅਰ ਬਾਜ਼ਾਰ ਚੋਂ ਜਾਂ ਜਿਹੜਾ ਤੁਹਾਨੂੰ ਪਤਾ ਹੀ ਹੈ FDI ਆਉਂਦਾ, ਇਹ ਸਾਰੀਆਂ ਚੀਜ਼ਾਂ ਜੁੜਦੀਆਂ ਨੇ, ਤਾਂ ਉਹਦੇ ਵਿੱਚੋਂ ਯਾਨੀ india ਦੀ ਅਰਥ ਵਿਵਸਥਾ ਚੋਂ ਬਹੁਤ ਸਾਰਾ ਪੈਸਾ ਜਿਹੜੇ ਬਾਹਰਲੇ ਇਨਵੈਸਟਰ ਸੀਗੇ, ਉਹਨਾਂ ਨੇ ਖਿੱਚਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਹ ਸਿਲਸਿਲਾ ਜੇ ਆਪਾਂ ਕਰੋਨਾ ਤੋਂ ਬਾਅਦ ਦੇਖੀਏ ਤੇ ਖਾਸਾ ਚੱਲਿਆ, ਕਰੋਨਾ ਤੋਂ ਬਾਅਦ ਤੇ ਦੁਨੀਆ ਪੂਰੀ ਤਰ੍ਹਾਂ ਬਦਲੀ ਹੈ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਬਹੁਤ ਹੀ ਟਫ ਫਾਈਟ ਹੈ ਹੁਣ ਤਾਂ, ਜਿਹੜੀ ਆਪਾਂ ਨੂੰ 2-3 ਮਹੀਨੇ ਪਹਿਲਾਂ ਇਦਾਂ ਲੱਗਦੀ ਸੀ ਕਿ ਬਈ ਇਹ ਤੇ ਐ ਇੱਕੋ ਝਟਕੇ ਚ ਲੈ ਜਾਣਗੇ ਮੋਦੀ ਸਾਹਿਬ, ਤਾਂ ਅੱਜ ਇਹਨਾਂ ਦੀਆਂ ਆਪਣੀਆਂ ਰਿਪੋਰਟਾਂ, ਕਾਰਕਰਦਗੀਆਂ, ਇਹਨਾਂ ਦੇ ਆਪਣੇ ਹਾਵ ਭਾਵ ਜਿਹੜੇ ਉਹ ਦੱਸਣ ਡਏ ਆ ਕਿ ਮਾਮਲਾ ਬਹੁਤ ਫਸਿਆ ਹੈ।